ਅੱਜ ਗੁਰੂ ਹਰਿਕ੍ਰਿਸ਼ਨ ਪਬਲਿਕ ਸਕੂਲ ਹੇਮਕੁੰਟ ਕਲੋਨੀ ਵਿਖੇ ਨਰਸਰੀ ਗ੍ਰੈਜੂਏਸ਼ਨ ਦੀ ਸੈਰੇਮਨੀ ਦਾ ਪ੍ਰੋਗਰਾਮ ਹੈ। ਸਾਰੇ ਪੇਰੈਂਟਸ ਇੱਥੇ ਪਹੁੰਚੇ ਆ, ਇਲਾਕੇ ਦੇ ਪਤਵੰਤੇ ਸੱਜਣ, ਸਿੰਘ ਸਭਾਵਾਂ ਦੇ ਪ੍ਰਧਾਨ ਸਾਰੇ ਅੱਜ ਇੱਥੇ ਆਏ ਆ। ਔਰ ਇਹ ਸਕੂਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਦਾਰਾ, ਜਿੱਥੇ ਕਿ ਸਾਡੇ ਚੇਅਰਮੈਨ ਸਰਦਾਰ ਗੁਰਪ੍ਰੀਤ ਸਿੰਘ ਜੱਸਾ ਜੀ ਹਨ ਅਤੇ ਮੈਨੇਜਰ ਇੱਥੇ ਸਾਡੇ ਅ, ਪਰਮਜੀਤ ਸਿੰਘ ਭਾਟੀਆ ਜੀ ਹਨ। ਬਹੁਤ ਡੈਡੀਕੇਸ਼ਨ ਦੇ ਨਾਲ ਇਸ ਸਕੂਲ ਦੇ ਵਿੱਚ ਇੱਥੇ ਅ, ਸਕੂਲ ਚਲਾਇਆ ਜਾ ਰਿਹਾ। ਇਸ ਸਕੂਲ ਦੇ ਵਿੱਚ ਪਿਛਲੇ ਇੱਕ ਸਾਲ ਤੋਂ ਬਹੁਤ ਸਾਰੇ ਇਨਫਰਾਸਟ੍ਰਕਚਰ ਜਿਹੜੇ ਆ, ਉਹ ਸਰਦਾਰ ਗੁਰਪ੍ਰੀਤ ਸਿੰਘ ਜੱਸਾ ਜੀ ਨੇ ਇੰਪਰੂਵ ਕੀਤੇ ਆ। ਜੇ ਮੈਂ ਗੱਲ ਕਰਾਂ ਕੰਪਿਊਟਰ ਲੈਬ ਦੀ ਜਾਂ ਜੋ ਟਾਇਲਟ ਸੀ, ਸਾਰੇ ਟੋਟਲ ਰੈਨੋਵੇਟਸ ਕੀਤੇ ਆ। ਅੱਜ ਸਮਾਰਟ ਕਲਾਸਿਸ ਦਾ ਵੀ ਉਦਘਾਟਨ ਕੀਤਾ ਗਿਆ। ਜਿਹੜੀ ਤੁਸੀਂ ਮੇਰੇ ਪਿੱਛੇ ਬੱਸ ਦੇਖ ਰਹੇ ਹੋ, ਇਹ ਬੱਸ ਹੁਣੇ ਅ, ਬੱਚਿਆਂ ਦੇ ਜ਼ਰੂਰਤ ਨੂੰ ਮੁੱਖ ਧਿਆਨ ਰੱਖਦਿਆਂ ਹੋਇਆਂ ਉਹ ਖਰੀਦੀ ਗਈ ਹੈ। ਸੋ ਕੁੱਲ ਮਿਲਾ ਕੇ ਬਹੁਤ ਥੋੜੇ ਸਮੇਂ ਦੇ ਵਿੱਚ ਬਹੁਤ ਸਾਰਾ ਇਨਫਰਾਸਟ੍ਰਕਚਰ ਜਿਹੜਾ ਉਹ ਕ੍ਰੀਏਟ ਕੀਤਾ ਗਿਆ ਹੈ। ਸੋ ਇਹ ਸਮੇਂ ਦੀ ਲੋੜ ਵੀ ਸੀ। ਸੋ ਮੈਂ ਧੰਨਵਾਦ ਵੀ ਕਰਦਾ ਇੱਥੋਂ ਦੇ ਸਾਰੇ ਮੈਨੇਜਮੈਂਟ ਦਾ, ਸਟਾਫ ਦਾ ਕਿ ਜਿਹੜੇ ਇੰਨੀ ਡੈਡੀਕੇਸ਼ਨ ਦੇ ਨਾਲ ਸਕੂਲ ਚਲਾ ਰਹੇ ਆ ਔਰ ਸਾਨੂੰ ਪੂਰੀ ਉਮੀਦ ਹੈ ਕਿ ਸਕੂਲ ਚੜ੍ਹਦੀਆਂ ਕਲਾ ਦੇ ਵਿੱਚ ਜਾਏਗਾ।